Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅ, ਦੋਸਤੋ, ਅਸੀਂ ਜਦੋਂ ਗਰਾਊਂਡ ਜ਼ੀਰੋ ਤੇ ਜਾਂਦੇ ਆ ਨਾ, ਜਾ ਕੇ ਜਦੋਂ ਗਰੀਬ ਪਰਿਵਾਰਾਂ ਦੇ ਹਾਲਾਤ ਦੇਖਦੇ ਆ ਤੇ ਅੱਖਾਂ ਵੀ ਭਰ ਆਉਂਦੀਆਂ ਤੇ ਮਨ ਵੀ ਭਰ ਆਉਂਦਾ ਏ, ਕਿਉਂਕਿ ਸਰਕਾਰਾਂ ਜਿਹੜੀਆਂ ਨੇ ਨਾ ਬੜਾ ਬੜਾ ਤਗੜਾ ਅ, ਵਾਅਦੇ ਕਰਦੀਆਂ ਨੇ, ਬੜੇ ਬੜੇ ਤਗੜੇ ਦਾਅਵੇ ਕਰਦੀਆਂ ਨੇ, ਪਰ ਜਦੋਂ ਗਰਾਊਂਡ ਜ਼ੀਰੋ ਤੇ ਜਾ ਕੇ ਦੇਖੀਦਾ ਉਹ ਜਿਹੜੇ ਉਹਨਾਂ ਦੇ ਦਾਅਵਿਆਂ ਦੀ ਤੇ ਵਾਅਦਿਆਂ ਦੀ ਜਿਹੜੀ ਹਵਾ ਨਿਕਲਦੀ ਅ, ਨਜ਼ਰ ਆਉਂਦੀ ਆ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਘਰ ਦੀਆਂ ਤਸਵੀਰਾਂ ਦਿਖਾਈਆਂ ਜਾਣ। ਇਹ ਇੱਕ ਗਰੀਬ ਪਰਿਵਾਰ ਹੈ, ਛੰਨ ਪਾ ਕੇ ਬੈਠਾ ਹੋਇਆ ਏ, ਘਰ ਦੇ ਇੰਨੇ ਮੰਦੇ ਹਾਲਾਤ ਨੇ। ਅ, ਤਸਵੀਰਾਂ ਰਾਹੀਂ ਜਿਹੜੀ ਹੈ ਨਾ ਉਹ ਜਿਹੜੇ ਹਾਲਾਤ ਨੇ, ਛੱਪੜ ਦੇ ਵਿੱਚ ਘਰ ਬਣਾ ਕੇ ਬੈਠਾ ਇਹ ਗਰੀਬ ਪਰਿਵਾਰ। ਇਸ ਗਰੀਬ ਪਰਿਵਾਰ ਦੇ ਇੰਨੇ ਮੰਦੇ ਹਾਲਾਤ ਨੇ, ਕੋ- ਇਹਨਾਂ ਦਾ ਛੋਟਾ ਬੱਚਾ ਸੀ ਜਿਹਨੂੰ ਇੱਕ ਭਿਆਨਕ ਅ, ਬਿਮਾਰੀ ਲੱਗ ਗਈ ਤਾਂ ਉਹ ਬਿਮਾਰੀ ਨੇ ਉਸ ਬੱਚੇ ਦੀ ਜਾਨ ਲੈ ਲਈ। ਪੈਸਾ ਨਾ ਹੋਣ ਕਾਰਨ ਇਹ ਪਰਿਵਾਰ ਆਪਣੇ ਬੱਚੇ ਦਾ ਇਲਾਜ ਅ, ਨਹੀਂ ਕਰਵਾ ਸਕਿਆ। ਆ ਦੇਖ ਲਓ ਕਿਸ ਤਰ੍ਹਾਂ ਦੇ ਘਰ ਦੇ ਹਾਲਾਤ ਨੇ, ਛੰਨਾ ਪਾ ਕੇ ਬੈਠੇ ਹੋਏ ਨੇ। ਤਾਂ ਮੈਂ ਕੈਮਰਾਮੈਨ ਨੂੰ ਕਹਾਂਗਾ ਉਹ ਰਸੋਈ ਦੇ ਵੀ ਅ, ਤਸਵੀਰਾਂ ਦਿਖਾਈਆਂ ਜਾਣ। ਗਰੀਬ ਪਰਿਵਾਰ ਦੀ ਆ ਰਸੋਈ ਆ, ਰਸੋਈ ਦੇ ਹਾਲਾਤ ਦੇਖ ਲਓ ਅ, ਕਿਸ ਤਰ੍ਹਾਂ ਦੀ ਗਰੀਬ ਪਰਿਵਾਰ ਦੀ ਅ, ਰਸੋਈ ਹੈ। ਜਦੋਂ ਕਿਤੇ ਬਰਸਾਤ ਆਉਂਦੀ ਹੋਵੇਗੀ ਤਾਂ ਇਹ ਰਸੋਈ ਵੀ ਚੋਂਦੀ ਹੋਵੇਗੀ ਕੋਈ ਅ, ਨ- ਤੇ ਇਸੇ ਤਰ੍ਹਾਂ ਇਹ ਗਰੀਬ ਪਰਿਵਾਰ ਟੋਕਰੇ ਬਣਾ ਕੇ ਅ, ਘਰ ਦਾ ਜਿਹੜਾ ਗੁਜ਼ਾਰਾ ਉਹ ਚਲਾ ਰਹੇ ਨੇ। ਟੋਕਰੇ ਬਣਾਉਣ ਦੀ ਇਹ ਕਿਰਤ ਕਰਦੇ ਨੇ ਤੇ ਉਸੇ ਦੇ ਨਾਲ ਹੀ ਘਰ ਦਾ ਗੁਜ਼ਾਰਾ ਚੱਲਦਾ ਏ। ਅ, ਆਪਾਂ ਪਰਿਵਾਰ ਦੇ ਨਾਲ ਵੀ ਗੱਲਬਾਤ ਅ, ਕਰਦੇ ਹਾਂ ਕਿ ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ ਪਿਆ ਹੈ ਤੇ ਉਹ ਬੱਚੇ ਨੂੰ ਕਿਹੜੀ ਇਹੋ ਜਿਹੀ ਬਿਮਾਰੀ ਸੀ ਜਿਹੜੀ ਉਹਨੂੰ ਲੱਗੀ ਕਿ ਉਸ ਦੀ ਜਾਨ ਹੀ ਉਹ ਲੈ ਗਈ। ਅ, ਭਾਈ ਸਾਹਿਬ ਜੀ, ਉੱਠਿਓ ਇੱਕ ਮਿੰਟ। ਅ, ਕੀ ਨਾਮ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਜੋ ਤੁਸੀਂ?
ਪਿੰਡ ਸਭਰਾ ਦੇ ਸਰਦਾਰ ਜੀ ਰਹਿਣ ਵਾਲੇ ਆ ਤੇ ਰਮੇਸ਼ ਸਿੰਘ ਮੇਰਾ ਨਾਮ ਆ, ਤੇ ਆ ਮੈਂ ਆਪਦੀ ਕਿਰਤ ਵਿਰਤ ਕਰਦਾ ਜੀ। ਛੱਪੜ ਦੇ ਕੰਢੇ ਬੈਠੇ ਆ ਤੇ ਕੋਠਾ ਮਠਲਾ ਕੋਈ ਨਹੀਂ, ਚਾਰ ਦੀਵਾਰੀ ਕੋਈ ਨਹੀਂ। ਕੁਛ ਇਧਰੋਂ ਪਾਣੀ ਨੇ ਮਾਰ ਮਾਰੀ, ਕੁਛ ਬਰਸਾਤ ਨੇ ਤੇ ਕੁਛ ਬਿਮਾਰੀ ਮਾਰ ਗਈ। ਬੱਚਾ ਸੀ, ਤੇਰਾਂ ਕੁ ਸਾਲ ਦੀ ਉਮਰ ਸੀ ਤੇ ਸਰ ਕੋਈ ਤੇਈ ਚੌਵੀ ਦਿਨ ਗੁਰੂ ਨਾਨਕ ਹਸਪਤਾਲ ਲੈ ਕੇ ਬੈਠੇ ਰਹੇ ਆ ਤੇ ਕੋਈ ਪੈਸੇ ਪੱਖੋਂ ਵੀ ਕੋਈ ਕਮਜ਼ੋਰੀ ਸੀ, ਗਰੀਬ ਪਰਿਵਾਰ ਸੀ, ਇਲਾਜ ਨਹੀਂ ਕਰਵਾ ਸਕੇ, ਬੱਚਾ ਵੀ ਤੁਰ ਗਿਆ ਸਰ ਜੀ। ਤੇ ਇਸ ਕਰਕੇ ਹੁਣ ਆਪਦਾ ਗੁਜ਼ਾਰਾ ਜਿਹਾ ਕਰਦੇ ਆ ਜੀ। ਆਹ ਟੋਕਰੇ ਬੰਨੀ ਦੇ ਆ, ਦੋ ਚਾਰ ਸੌ ਰੁਪਈਆ ਬਣਾ ਕੇ ਲਈਦਾ, ਇਹਦੇ ਨਾਲ ਮਸਾਂ ਘਰ ਦਾ ਗੁਜ਼ਾਰਾ ਹੀ ਚੱਲਦਾ ਜੀ। ਤੇ ਇੰਨੀਆਂ ਹੀ ਬੇਨਤੀਆਂ ਕਰਦੇ, ਖਿਮਾ ਦੇ ਜਾਚਕ ਹਾਂ।
ਅ, ਬੱਚੇ ਨੂੰ ਕੀ ਇਹੋ ਜਿਹੀ ਜਿਹੜੀ ਬਿਮਾਰੀ ਸੀ ਜ- ਅ, ਜਿਹੜੀ ਉਹ- ਉਹਦੀ ਜਾਨ ਹੀ ਲੈ ਕੇ ਉਹ ਤੁਰ ਗਈ?
ਬੱਚੇ ਨੂੰ ਇੱਕ ਦੋ ਕੁ ਮਹੀਨਿਆਂ ਦੇ ਵਿੱਚ ਵਿੱਚ ਸ਼ੂਗਰ ਹੀ ਆਈ ਆ ਸਰ ਜੀ, ਤੇ ਸ਼ੂਗਰ ਹੀ ਕੁਛ ਮਤਲਬ ਕਿ ਬਲੱਡ 'ਚ ਪੈ ਗਈ, ਕੁਛ ਡਾਕਟਰ ਸਾਹਿਬ ਕਹਿੰਦੇ ਕਿ ਸਿਰ ਨੂੰ ਚੜ੍ਹ ਗਈ ਆ ਤੇ ਕੁਛ ਵੀ ਉਹਦਾ ਹੱਲ ਨਹੀਂ ਹੋ ਸਕਿਆ। ਅਸੀਂ ਤੇਈ ਚੌਵੀ ਦਿਨ ਲੈ ਕੇ ਬੈਠੇ ਰਹੇ ਬੱਚੇ ਨੂੰ, ਚੌਵੀਆਂ ਦਿਨ ਲੈ ਕੇ ਅਸੀਂ ਮਤਲਬ ਕਿ ਬੱਚਾ ਉਹ ਮੋਇਆ ਹੋਇਆ ਉੱਥੋਂ ਇੱਥੇ ਆਪਦੇ ਪਿੰਡ ਆ ਗਏ ਆ ਜੀ। ਉਹਦੇ ਬਾਅਦ ਜੋ ਘਰ ਦੀ ਛੱਲੀ ਪੂਣੀ ਸੀ ਉਹ ਵੀ ਆਪਦਾ ਮਾੜਾ ਮੋੜ ਵੇਚ ਵੱਟ ਕੇ ਉਹਦੇ ਮਗਰ ਲਾਤੀ, ਪਸ਼ੂ ਵੀ ਦੋ ਵੀ ਇਸ ਤਰ੍ਹਾਂ ਵੇਚ ਵੱਟ ਕੇ ਮਗਰ ਲਾ ਕੱਤੇ ਤੇ ਕੁਛ ਵੀ ਪੱਲੇ ਨਹੀਂ। ਗਰੀਬ ਆਦਮੀ ਆ, ਆਪਦਾ ਘਰ ਦਾ ਗੁਜ਼ਾਰਾ ਮਾੜਾ ਮੋੜ ਕਰਦੇ ਆ ਜੀ।
ਕਿ ਭਾਈ ਸਾਹਿਬ ਜੀ, ਸਰਕਾਰ ਵੱਲੋਂ ਬੜੇ ਦਾਅਵੇ ਕੀਤੇ ਜਾਂਦੇ ਨੇ, ਵਾਅਦੇ ਕੀਤੇ ਜਾਂਦੇ ਨੇ, ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਹਰ ਇੱਕ ਨੂੰ ਪੱਕਾ ਮਕਾਨ ਬਣਾ ਕੇ ਦੇਣਾ ਸੀ, ਲੈਟਰਿੰਗ ਬਾਥਰੂਮ ਬਣਾ ਕੇ ਦੇਣਾ ਅ, ਉਹਨਾਂ ਨੇ ਦੇਣਾ ਸੀ। ਪੰਚਾਇਤ ਦੇ ਜ਼ਰੀਏ ਤੁਹਾਡੇ ਤੱਕ ਕੋਈ ਪਹੁੰਚ ਹੋਈ ਹੈ ਕਿ ਨਹੀਂ ਹੋਈ?
ਕੋਈ ਸਰ ਜੀ, ਕੋਈ ਪਹੁੰਚ ਨਹੀਂ ਹੋਈ ਆ। ਤੁਸੀਂ ਵੇਖ ਹੀ ਲਿਆ ਮੇਰੇ ਘਰ ਦਾ ਹਾਲਤ ਆ, ਵੇਖ ਲਓ, ਮਤਲਬ ਕਿ ਜਿਹੋ ਜਿਹਾ ਮੇਰਾ ਹਾਲ ਆ, ਬਾਥਰੂਮ ਵੀ ਮੇਰੇ ਵੇਖ ਲਏ ਆ ਤੁਸੀਂ, ਕੋਠੇ ਕਮਰੇ ਵੀ ਵੇਖ ਲਏ ਮੇਰੇ, ਜੋ ਕੁਛ ਹੈਗਾ ਜੀ। ਇਹੋ ਕੁਛ ਹੀ ਆ ਗਰੀਬੀ ਦਾ ਵਾ ਜੀ, ਤੇ ਮਾੜਾ ਮੋਟਾ ਆਪਦਾ ਗੁਜ਼ਾਰਾ ਚੱਲੀ ਜਾਂਦਾ, ਰੋਟੀ ਪਾਣੀ ਆਪਦਾ ਦੋ ਚਾਰ ਸੌ ਰੁਪਈਆ ਲਿਆਉਂਦੇ, ਚੁੱਲ੍ਹਾ ਤਪਦਾ ਮਾੜਾ ਮੋਟਾ। ਹੋਰ ਕੋਈ ਇਹਦੇ ਨਾਲ ਦੋ ਚਾਰ ਸੌ ਰੁਪਈਏ ਨਾਲ ਕੋਈ ਬਾਦਸ਼ਾਹ ਤੇ ਮਤਲਬ ਕਿ ਬਣ ਨਹੀਂ ਜਾਣਾ, ਨਾ ਕੋਈ ਖੁੱਲ੍ਹਾ ਕਮਰਾ ਹੀ ਬਣ ਸਕਦਾ।
ਕਦੀ ਫਾਰਮ ਨਹੀਂ ਭਰੇ ਜਿਹੜੇ ਘਰ ਦੇ ਆਉਂਦੇ ਨੇ?
ਤੇ
ਕਦੀ ਸਰਪੰਚ ਤੱਕ ਪਹੁੰਚ ਨਹੀਂ ਕੀਤੀ?
ਗਏ ਹਾਂ ਜੀ ਇੱਕ ਦਿਨ ਸਰਪੰਚ ਦੇ ਘਰੇ, ਅਸੀਂ ਆਖਿਆ ਕੋਈ ਮਤਲਬ ਕਿ ਸਾਡੀ ਮਦਦ ਕੀਤੀ ਜਾਵੇ। ਆਂਦਾ ਵੀ ਜਦੋਂ ਕੋਈ ਆਈ ਉਦੋਂ ਜ਼ਰੂਰ ਕਰਾਂਗੇ, ਅਜੇ ਸਾਡੇ ਕੋਲੇ ਕੋਈ ਇਹੋ ਜਿਹੀ ਗੁੰਜਾਇਸ਼ ਨਹੀਂ।
ਅੱਛਾ ਜੀ।
ਹਾਂਜੀ।
ਕਿ ਜਿਸ ਤਰ੍ਹਾਂ ਤੁਸੀਂ ਇਹ ਛੱਪੜ ਦੇ ਵਿੱਚ ਘਰ ਬਣਾ ਕੇ ਬੈਠੇ ਜੋ, ਆ ਬਿਲਕੁਲ ਜੰਗਲ ਜਾਂ ਛੱਪੜ ਦੇ ਵਿੱਚ ਅ, ਕਿੰਨੀ ਮੇਰੇ ਨਾਲ ਇਸ ਟਾਈਮ ਤੇ ਬੋ ਆਉਂਦੀ ਪਈ ਆ, ਤੇ ਇਹਦੇ ਨਾਲ ਕੋਈ ਬਿਮਾਰੀ ਨਹੀਂ ਤੁਹਾਨੂੰ ਲੱਗਦੀ?
ਹਾਂਜੀ। ਬੜੀ ਬੋ ਬੜੀ ਭੈੜੀ ਆਉਂਦੀ। ਹੋ ਸਕਦਾ ਜੀ ਕਿ ਤੇ ਇਹੋ ਜਿਹੀ ਬਿਮਾਰੀ ਦੀ ਹਾਲਤ ਕੋਈ ਪੈ ਗਈ ਹੋਵੇ ਬੱਚੇ ਦੇ, ਕੋਈ ਮਤਲਬ ਕਿ ਮ- ਮੰਨ ਕੇ ਚੱਲੋ ਦਿਮਾਗ ਤੇ ਕੋਈ ਇਸ ਤਰ੍ਹਾਂ ਹੀ ਕੋਈ ਹਵਾ ਹਵਾ ਦਾ ਕੋਈ ਬਣ ਗਿਆ ਹੋਵੇ, ਮਤਲਬ ਕਿ ਇਹੋ ਜਿਹੇ ਗੰਦੇ ਪਾਣੀ ਦਾ ਹੀ ਕੋਈ ਬਣ ਗਈ ਹੋਵੇ ਵਾਸ਼ਨਾ, ਤੇ ਉਹਦੀ ਜਾਨ ਚਲੇ ਗਈ ਆ ਜੀ।
ਹੂੰ
ਤੇ
ਕਿ ਜਿਸ ਤਰ੍ਹਾਂ ਤੁਸੀਂ ਛੱਪੜ ਦੇ ਕਿਨਾਰੇ ਤੇ ਰਹਿਣ ਦੇ ਜੋ, ਕੋਈ ਇੱਥੇ ਸੱਪ ਕੰਡਾ ਕੋਈ ਐਰਾ ਵਗੈਰਾ ਨਹੀਂ ਆਉਂਦਾ?
ਬੜਾ ਬੜਾ ਕੁਛ ਆ ਜਾਂਦਾ ਜੀ। ਛੱਪ ਸੁੱਪ ਵਿਚਾਰੇ ਇਧਰੋਂ ਵਿਚਾਰੇ ਜਾਨ ਆਪਦੀ ਬਚਾਉਂਦੇ ਭੇਜਦੇ ਭਜਾਉਂਦੇ, ਕਈ ਵਾਰ ਐਂ ਸੁੱਕੇ ਦਾ ਨੂੰ ਚੜ੍ਹਦੇ ਆ, ਕਈ ਵਾਰ ਤੇ ਡੰਡੇ ਨਾਲ ਚੁੱਕ ਚੱਕ ਕੇ ਵਿੱਚ ਹੀ ਸੁੱਟ ਦਈਦੇ ਆ, ਤੇ ਕਈ ਫਿਰ ਜਿਹੜੇ ਨਹੀਂ ਮਤਲਬ ਕਿ ਭੱਜਦੇ ਉਹਨਾਂ ਨੂੰ ਮਾਰ ਮੂਰ ਵੀ ਦੇਈਦਾ।
ਹੂੰ ਹੂੰ
ਕੀ ਕਰੀਏ ਫਿਰ, ਆਪਦੀ ਵੀ ਜਾਨ ਬਚਾਉਣੀ ਹੁੰਦੀ ਹੈ ਜੀ।
ਹੂੰ ਹੂੰ ਹੂੰ
ਆਹ ਇੰਨੀਆਂ ਕੁ ਬੇਨਤੀਆਂ ਜੀ।
ਅ, ਦਾਨੀ ਵੀਰ, ਕੁਝ ਐਨ ਆਰ ਆਈ ਵੀਰ ਨੇ ਜਿਹੜੇ ਸਮੇਂ-ਸਮੇਂ ਸਿਰ ਗਰੀਬਾਂ ਦੀ ਬਾਂਹ ਫੜਦੇ ਨੇ, ਅ, ਤੁਸੀਂ ਉਹਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਤੇ ਕਿਹੋ ਜਿਹੀ ਮੰਗ ਹੈ ਤੁਹਾਡੀ ਕਿ ਅ, ਜਿਹੜੀ ਉਹ ਦਾਨੀ ਸੱਜਣਾ ਨੂੰ ਜ਼ਰੂਰ ਦੱਸਿਓ।
ਹਾਂਜੀ। ਆਹ ਦਾਨੀ ਸੱਜਣਾ ਨੂੰ ਇਹੋ ਹੀ ਬੇਨਤੀ ਹੈ ਜੀ ਕਿ ਮਤਲਬ ਕਿ ਕੋਈ ਖੁੱਲ੍ਹਾ ਕਮਰਾ ਬਣ ਜਾਵੇ, ਆ ਚਾਰ ਦੀਵਾਰੀ ਵਲੀ ਜਾਵੇ, ਤੇ ਗਿ- ਗਰੀਬ ਪਰਿਵਾਰ ਆ ਜੀ, ਕੋਈ ਖੁੱਲ੍ਹਾ ਕਮਰਾ ਬਣ ਜਾਵੇ। ਧੀ ਵਿਆਹੁਣ ਵਾਲੀ ਆ ਜੀ, ਧੀ ਵੀ ਮਤਲਬ ਕਿ ਦਿਹਾੜੀ ਗਈ ਵਿਚਾਰੀ। ਅੱਜ ਮੇਰੇ ਤੋਂ ਕੰਮ ਤੇ ਨਹੀਂ ਜਾਇਆ ਗਿਆ, ਥੋੜ੍ਹਾ ਕੋਈ ਤੁਰਨ ਦੇ ਵਿੱਚ ਪ੍ਰੋਬਲਮ ਸੀ, ਮੈਂ ਘਰੇ ਥੋੜ੍ਹਾ ਜਿਹਾ ਕਾਰੋਬਾਰ ਸੀ ਉਹ ਕਰਨ ਲੱਗ ਪਿਆ, ਧੀ ਵਿਚਾਰੀ ਦਿਹਾੜੀ ਚਲੇ ਗਈ। ਆ ਨਾਲ ਦੀ ਆ ਵਿਚਾਰੀ, ਇਹ ਵੀ ਵਿਚਾਰੀ ਇੰਨੇ ਜੋਗੀ ਨਹੀਂ, ਇਹ ਵੀ ਵਿਚਾਰੀ ਨਿਮਾਣੀ ਘਰ ਦਾ ਹੀ ਕਰਨ ਜੋਗੀ ਆ, ਕੰਮ ਕਾਰ ਜੋਗੀ ਵਿਚਾਰੀ ਇਹ ਵੀ ਨਹੀਂ ਏਡੀ ਮਾਰੂ ਹੈਗੀ।
ਹੂੰ ਘਰ ਦੇ ਹੁਣ ਇਸ ਟਾਈਮ ਤੇ ਕਿੰਨੇ ਮੈਂਬਰ ਨੇ ਤੇ ਕਿੰਨੇ ਕਮਾਉਂਦੇ ਨੇ?
ਬਾਕੀ ਘਰ ਦੇ ਅਸੀਂ ਚਾਰ ਮੈਂਬਰ ਆ ਜੀ, ਇੱਕ ਬਜ਼ੁਰਗ ਆ, ਮੇਰਾ ਡੈਡੀ ਆ, ਗੁੜੀਆ ਵਾ, ਪਤਨੀ ਆ, ਬਸ ਮੈਂ ਹੀ ਇਕੱਲਾ ਮਾੜਾ ਮੋੜ ਬਾਹਰੋਂ ਦੋ ਚਾਰ ਸੌ ਰੁਪਈਆ ਲਿਆਉਣਾ ਜੀ, ਹੋਰ ਤਾਂ ਕੋਈ ਮਤਲਬ ਕਿ ਜੀ ਕਮਾਈ ਜੋਗਾ ਨਹੀਂ।
ਹੂੰ ਹੂੰ
ਬਜ਼ੁਰਗ ਨੂੰ ਵੀ ਨਾਲੀ ਲੱਗੀ ਹੋਈ ਆ ਬਾਥਰੂਮ ਵਾਲੀ, ਤੇ ਉਹ ਵੀ ਬਹਿ ਕੇ ਹੀ ਖਾਣ ਵਾਲਾ ਬੰਦਾ, ਬਾਹਰੋਂ ਤੇ ਕੁਛ ਲਿਆਉਣ ਜੋਗਾ ਨਹੀਂ ਜੀ।
ਅੱਛਾ। ਮਤਲਬ ਇੱਕੋ ਪੁੱਤ ਸੀ, ਉਹ ਵੀ ਉਹ ਬਿਮਾਰੀ ਲੈ ਲੈ ਗਈ ਉਹਨੂੰ।
ਇੱਕੋ ਹੀ ਪੁੱਤ ਸੀ ਤੇ ਉਹ ਵੀ ਬਿਮਾਰੀ ਦੀ ਹਾਲਤ ਨਾਲ ਚਲੇ ਗਿਆ ਜੀ, ਤੇ ਉਹਦਾ ਹੀ ਓਟ ਆਸਰਾ ਸੀ ਵੀ ਪੁੱਤ ਕਿਤੇ ਜਵਾਨ ਹੋਊਗਾ, ਚਲੋ ਕਿਤੇ ਕੋਈ ਸਹਾਰਾ ਬਣੂਗਾ, ਤੇ ਉਹ ਵੀ ਸਰ ਕੋਈ ਇਹੋ ਜਿਹੇ ਨਹੀਂ ਕੋਈ ਰੱਬ ਨੇ ਸੁਣੀ ਤੇ ਨਾ ਕੋਈ ਮਦਦ ਹੀ ਏਡੀ ਵੱਡੀ ਮਿਲੀ ਕੋਈ ਕਿ ਜਿਹੜੀ ਕੋਈ ਬਚਾ ਸਕੇ ਉਸ ਚੀਜ਼ ਨੂੰ, ਵੀ ਇਹਦੀ ਜਾਨ ਜਾਂਦੀ ਤੇ ਕੋਈ ਕਿਤੇ ਇਹ ਹਸਪਤਾਲ ਨਹੀਂ, ਕਿਸੇ ਹੋਰ ਹਸਪੀਟਲ ਲੈ ਚੱਲ ਗਈ।
ਹੂੰ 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 ਬਿਲਕੁਲ ਬਿਲਕੁਲ ਬਿਲਕੁਲ।
ਕੁਛ ਨਹੀਂ ਹੋ ਰਿਹਾ ਜੀ, ਮਰ ਕੇ ਬਿਮਾਰੀ ਦੀ ਹਾਲਤ ਨਾਲ ਬੱਚਾ ਚਲੇ ਗਿਆ ਤੇ ਇਸ ਤਰ੍ਹਾਂ ਹੀ ਜੋ ਘਰ ਦਾ ਕੋਈ ਮਾੜਾ ਮੋੜਾ ਹੈਗਾ ਸੀ, ਕੋਈ ਘਰ ਦੇ ਵਿੱਚ ਕੋਈ ਜੁਗਾੜ ਪਾਣੀ, ਕੋਈ ਸੌਦਾ ਸੀਦਾ ਵਸਤੂ ਜੋ ਵੀ ਹੈਗਾ ਡੰਗਰ ਵੱਛਾ ਵੇਚ ਕੇ ਉਹਦੇ ਮਗਰ ਲਾ ਬੈਠੇ ਆ।
ਹੂੰ ਹੂੰ
ਬੱਚੇ ਦੀ ਡੈਥ ਹੋ ਗਈ, ਬੱਚਾ ਬਚਿਆ ਨਹੀਂ ਜੀ।
ਹੂੰ ਅ, ਜਦੋਂ ਵੋਟਾਂ ਲੈਣੀਆਂ ਹੁੰਦੀਆਂ ਨੇ ਉਦੋਂ ਤੇ ਤੁਹਾਡੇ ਘਰ ਦੇ ਗੇੜੇ ਅ, ਲੱਗਦੇ ਹੋਣਗੇ?
ਉਦੋਂ ਤਾਂ ਸਰਦਾਰ ਜੀ ਮਤਲਬ ਕਿ ਸਾਡੇ ਕੱਖਾਂ ਦੇ ਘਰ ਵੀ ਇਹਨਾਂ ਲੋਕਾਂ ਨੂੰ ਮਤਲਬ ਕਿ ਰੱਬ ਦੀ ਕਿਰਪਾ ਸਾਰਾ ਕੁਝ ਦੇਦਾ ਕਿ ਉੱਥੇ ਵੋਟਾਂ ਪੰਜ ਹੈਗੀਆਂ, ਚਾਰ ਹੈਗੀਆਂ, ਉਹ ਜ਼ਰੂਰ ਆਪਾਂ ਲੈ ਕੇ ਆਉਣੀਆਂ। ਜਦੋਂ ਵੇਲਾ ਆਪਦਾ ਕੱਢ ਲੈਂਦੇ ਆ, ਮੁੜ ਕੇ ਕੌਣ ਕਿਸੇ ਦੀ ਸੁਣਦਾ ਜੀ? ਮੁੜ ਕੇ ਤੇ ਆਪੋ ਆਪਣੀਆਂ ਮਰਜ਼ੀਆਂ ਹੀ ਕਰਦੇ ਜੀ, ਮੁੜ ਕੇ ਨਹੀਂ ਕੋਈ ਕਿਸੇ ਦੀ ਸੁਣਵਾਈ ਹੁੰਦੀ।
ਅੱਛਾ।
ਹਾਂਜੀ।
ਠੀਕ ਹੈ। ਅ, ਲੜਕੇ ਦੀ ਅ, ਮਾਤਾ ਵੀ ਆਪਣੇ ਨਾਲ ਮੌਜੂ- ਮੌਜੂਦ ਹੈ, ਆਪਾਂ ਉਹਨਾਂ ਦੇ ਨਾਲ। ਭੈਣ ਜੀ, ਕਿੰਨੇ ਕੁ ਚਿਰ ਦਾ ਜਿਹੜਾ ਬੱਚਾ ਸੀ ਜਿਹੜਾ ਤੁਹਾਡਾ, ਅ, ਮਤਲਬ ਕਿੰਨਾ ਸਮਾਂ ਹੋ ਗਿਆ ਉਹਦੀ ਡੈਥ ਹੋਈ ਨੂੰ?
ਪੌਣੇ ਕੁ ਸੱਤ
ਪੌਣੇ ਕੁ ਸਾਲ ਹੋ ਗਏ।
ਅੱਛਾ।
ਪੌਣੇ ਕੁ ਸੱਤ ਮਹੀਨੇ।
ਹੁਣ ਹਾਂਜੀ, ਕੀ ਨਾਮ ਸੀ ਬੱਚੇ ਦਾ?
ਸੱਤ ਮਹੀਨੇ ਹੋ ਗਏ। ਹਾਂ, ਗਗਨਦੀਪ।
ਤੇ ਕਿਹੜੀ ਇਹੋ ਜਿਹੀ ਉਹਨੂੰ ਬਿਮਾਰੀ ਲੱਗੀ ਹੈ ਜਿਹੜੀ ਉਹਨੂੰ ਲੈ ਹੀ ਗਈ?
ਟੈਸਟ ਮਾ ਵੀ ਕਰਾਏ ਆ ਤੇ ਟੈਸਟਾਂ 'ਚ ਤੇ ਸ਼ੂਗਰ ਹੀ ਆਈ, ਮੁੜ ਕੇ ਨਹੀਂ ਪਤਾ ਲੱਗਾ।
ਅੱਛਾ।
ਤੇ ਅਸੀਂ ਹਾਰ ਕੇ ਮੁੜ ਕੇ ਅੰਮ੍ਰਿਤਸਰ ਦਾਖਲ ਹੀ ਕਰਾ ਘੱਤਿਆ ਤੇ ਉੱਥੇ ਵੀ ਇੱਦਾਂ ਟੀਕੇ ਲਾ, ਬੋਤਲਾਂ ਲਾ ਤੇ ਬਸ ਸਿਰ ਨੂੰ ਆਂਦੇ ਬਲੱਡ ਚੜ੍ਹ ਗਿਆ, ਕਦੀ ਆਖਣ ਖੂਨ ਇਹਦਾ ਘੱਟ ਵਾ।
ਹੂੰ ਹੂੰ
ਇਸ ਤਰ੍ਹਾਂ ਕਰਕੇ ਤੇ ਦਵਾ ਦੇ ਮਗਰ ਵੀ ਬੜਾ ਜ਼ੋਰ ਲਾਇਆ, ਪਰ ਬਚਿਆ ਹੀ ਨਹੀਂ।
ਹਾਂ, ਹੁਣ ਬੱਚੇ ਦੀ ਕਦੀ ਯਾਦ ਨਹੀਂ ਆਉਂਦੀ?
ਮਿਲਦਾ ਵੀ ਨਹੀਂ ਸਾਨੂੰ ਤੇ।
ਅੱਛਾ।
ਹੂੰ।
ਤੇ ਯਾਦ ਕਰਕੇ ਮਨ ਭਰਦਾ ਵੀ ਹੋਵੇਗਾ, ਮੇਰਾ ਜ- ਜੇ ਪੁੱਤ ਅੱਜ ਹੁੰਦਾ, ਮੇਰੇ ਕੋਲ ਹੁੰਦਾ, ਜਵਾਨ ਹੋ ਕੇ ਸਾਡੇ ਉਹ ਅ, ਕਿਉਂਕਿ ਬੁੱਢੇ ਵਾਲੇ ਜਿਹੜੇ ਬੱਚੇ ਹੁੰਦੇ ਨੇ ਉਹ ਗ- ਡੰਗੋਰੀ ਬਣਦੇ ਨੇ।
ਕਰਦੇ ਹੀ ਰਹਿੰਦੇ ਆ ਜੀ।
ਹਾਂਜੀ।
ਇਸ ਤਰ੍ਹਾਂ ਰੋਂਦੇ ਰਹਿੰਦੇ ਭਾਜੀ।
ਹੂੰ ਅ, ਬੱਚੇ ਦੀ ਮਾਂ ਦਾ ਜਿਹੜਾ ਮਨ ਭਰ ਆਇਆ ਹੈ, ਕਿਉਂਕਿ ਜਦੋਂ ਬੱਚਾ ਜਵਾਨ ਹੋਣਾ ਸੀ, ਇਹਨਾਂ ਦਾ ਸਹਾਰਾ ਬਣਨਾ ਸੀ, ਪਰ ਉਹ ਜਵਾਨ ਹੋਣ ਤੋਂ ਪਹਿਲਾਂ ਹੀ ਰੱਬ ਨੂੰ ਚਲੋ ਜੋ ਮਨਜ਼ੂਰ ਹੈ, ਉਹ ਬਿਮਾਰੀ ਇਹੋ ਜਿਹੀ ਚੰਬੜੀ। ਅ, ਇੱਕ ਗਰੀਬੀ ਦੀ ਮਾਰ, ਉੱਤੋਂ ਪੁੱਤ ਜਿਹੜਾ ਲੱਕ ਤੋੜ ਗਿਆ ਏ ਇਸ ਪਰਿਵਾਰ ਦਾ। ਮੈਂ ਸਾਡੇ ਚੈਨਲ ਵੱਲੋਂ ਵੀ ਇੱਕ ਐਨ ਆਰ ਆਈ ਵੀਰਾਂ ਨੂੰ ਤੇ ਜਿਹੜੇ ਸਮਾਜ ਸੇਵੀ ਅ, ਵੀਰ ਨੇ ਉਹਨਾਂ ਨੂੰ ਅਪੀਲ ਹੈ ਕਿ ਇਸ ਇਹੋ ਜਿਹੇ ਪਰਿਵਾਰਾਂ ਦੀ ਮਦਦ ਜ਼ਰੂਰ ਕਰਿਆ ਕਰੋ, ਕਿਉਂਕਿ ਆਪਾਂ ਹੋਰ ਲੰਗਰ ਬਥੇਰੇ ਲਾ ਲੈਂਦੇ ਆ ਜਾਂ ਹੋਰ ਬਹੁ- ਬੜਾ ਕੁਝ ਕਰਦੇ ਆ, ਤੇ ਜਿੱਥੇ ਅ, ਜਿਹੜਾ ਪੈਸਾ ਲੱਗਣਾ ਜਾਂ ਜਿੱਥੇ ਸੇਵਾ ਕਰਨੀ ਆ ਉੱਥੇ ਆਪਾਂ ਸੇਵਾ ਨਹੀਂ ਕਰਦੇ। ਅ, ਜੇ ਤੁਸੀਂ ਇਸ ਪਰਿਵਾਰ ਦੀ ਮਦਦ ਨਹੀਂ ਨਾ ਕਰ ਸਕਦੇ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਦਾਨੀ ਸੱਜਣ ਦੇ ਕੋਲ ਇਹ ਵੀਡੀਓ ਪਹੁੰਚ ਸਕੇ ਤੇ ਇਸ ਪਰਿਵਾਰ ਦੀ ਅ, ਮਦਦ ਹੋ ਸਕੇ। ਸੋ ਭਾਈ ਜੀ, ਆਪਣਾ ਜਿਹੜਾ ਕੋਈ ਸੰਪਰਕ ਨੰਬਰ ਹੈ ਉਹ ਜ਼ਰੂਰ ਅ, ਦੱਸ ਦਿਓ ਤਾਂ ਕਿ ਜਿਹੜੇ ਦਾਨੀ ਸੱਜਣ ਨੇ ਉਹ ਤੁਹਾਡੇ ਨਾਲ ਸੰਪਰਕ ਕਰਕੇ ਅ, ਤੁਹਾਡੇ ਤੱਕ ਪਹੁੰਚ ਸਕਣ।
ਹਾਂਜੀ ਸਰ ਜੀ, ਸਾਡਾ ਫੋਨ ਨੰਬਰ ਛਿਆਸੀ ਨੌ ਨੜਿਨਵੇਂ ਆ ਸੱਠ ਚਾਰ ਬਿਆਸੀ ਆ।
ਤੇ ਖਾਤਾ ਨੰਬਰ ਆ ਮਤਲਬ ਕਿ ਤੁਹਾਨੂੰ ਵਿਖਾ ਦਿੰਦੇ ਆ।
ਮੋਬਾਈਲ ਨੰਬਰ ਫਿਰ ਬੋਲ ਦਿਓ ਆਪਣਾ।
ਛਿਆਸੀ ਨੌਂ ਨੜਿਨਵੇਂ ਸੱਠ ਚਾਰ ਬਿਆਸੀ, ਪਿੰਡ ਸਭਰਾ ਵਾ ਜੀ, ਬਾਬੇ ਕਾਲੇ ਸ਼ਾਹ ਦੇ ਲਾਗੇ ਅਸੀਂ ਰਹਿੰਦੇ ਬਹਿੰਦੇ ਆ ਜੀ।
ਅੱਛਾ ਜੀ।
ਤੇ ਉੱਥੇ ਹੀ ਆ ਛੱਪੜ ਦੇ ਕੰਢੇ ਤੇ ਡੇਰਾ ਲਾਈ ਬੈਠੇ ਆ ਜੀ, ਆਪਦਾ ਮਾੜਾ ਮੋਟਾ ਗੁਜ਼ਾਰਾ ਕਰਦੇ ਆ, ਟੁਕੜੇ ਟਾਕਰੇ ਬੰਨੀ ਦੀ ਆ ਜੀ।
ਹੂੰ ਹੂੰ
ਤੇ ਦੋ ਚਾਰ ਸੌ ਰੁਪਈਆ ਲਈਦਾ ਜੀ ਆ ਜਾਂ ਦੋ ਚਾਰ ਸੌ ਰੁਪਈਆ ਨਾਲ ਤੁਹਾਨੂੰ ਪਤਾ ਹੀ ਆ ਪਲਦਾ ਨਹੀਂ, ਮਹਾਂ ਗੁਜ਼ਾਰਾ ਹੀ ਚੱਲਦਾ ਜੀ।
ਹੂੰ ਹੂੰ ਠੀਕ ਹੈ ਜੀ।
ਹਾਂਜੀ।
ਸੋ ਇਹਨਾਂ ਨੇ ਆਪਣੀ ਲੋਕੇਸ਼ਨ ਜਿਹੜੀ ਉਹ ਦੱਸ ਦਿੱਤੀ ਹੈ, ਪਿੰਡ ਸਭਰਾਂ ਦੇ ਕਿੱਥੇ ਕਰਕੇ ਅਸੀਂ ਰਹਿੰਦੇ ਆ। ਸੋ ਵੱਧ ਤੋਂ ਵੱਧ ਇਸ ਪਰਿਵਾਰ ਦੀ ਮਦਦ ਕਰੋ। ਇਹੋ ਜਿਹੀਆਂ ਸਟੋਰੀਆਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।